Good morning, welcome to back. ਅੱਜ ਦਾ ਸਾਡਾ ਨਿਊ ਬਲੌਗ। ਸੁਬਾਹ ਸੁਬਾਹ ਸਾਡੇ ਆਏ ਨੇ ਅੱਜ ਪਾਰਸਲ। ਇਹ ਵਾਲਾ ਮੈਂ ਇੱਕ ਮੰਗਾਇਆ, ਇਹ ਵਾਲੇ ਦੋ ਮੰਗਵਾਏ ਸੀ। ਇਹ ਹਜੇ ਇੱਕ ਆ ਗਿਆ ਤੇ ਇੱਕ ਆਉਣਾ। ਤੇ ਦੇਖਦੇ ਹਾਂ ਖੋਲ੍ਹ ਕੇ ਕਿਵੇਂ ਦੇ ਨਿਕਲਦੇ। ਇਹ 'ਚ ਕੁੜਤੇ ਸੀ, ਕੁੜਤਿਆਂ ਵਾਲੇ ਮੰਗਵਾਏ ਸੀ ਸੂਟ। ਕੈਂਚੀ ਲੱਭਾ ਨਹੀਂ? ਕੁੜਤਾ ਹੀ ਹੈ ਨਾ? ਖੋਲ੍ਹ ਤਾਂ। ਦਿਖਾਇਆ ਤਾਂ ਪੂਰਾ ਸੂਟ ਸੀਗਾ, ਜੇ ਤਾਂ ਚੁੰਨੀ, ਪਲਾਜੋ, ਕੁੜਤਾ। ਖੋਲ੍ਹ ਇਹਨੂੰ। ਕੱਲਾ ਕੁੜਤਾ ਹੀ ਦਿੱਤਾ, ਕੱਲਾ ਕੁੜਤਾ ਹੀ ਆਇਆ। ਪਿੰਕ ਪਿੰਕ ਚਲੋ ਪਜਾਮੀ ਨਾਲ, ਹੈ ਨਾ? ਪਜਾਮੀ ਜਾਂ ਪਲਾਜੋ ਲੈ ਲਾਂਗੇ।
ਕਿੱਡਾ ਵੱਡਾ ਲੱਗਦਾ ਇਹ ਚ ਹੈਗਾ ਸਾਰਾ ਕੁਛ।
ਹੁਣ ਕੈਂਸਲ ਵੀ ਨਹੀਂ ਨਾ ਕਰਵਾ ਸਕਦੇ ਵੀ ਇਹਦੇ ਨਾਲ ਦਾ ਦੂਜਾ ਕੈਂਸਲ ਕਰਾ ਦਾਂ। ਪੇਮੈਂਟ ਵੀ ਮੈਂ ਔਨਲਾਈਨ ਕਰ ਚੁੱਕੀ ਹਾਂ। ਪਲਾਜੋ ਲੈ ਲਾਂਗੇ ਪਿੰਕ, ਫਿਰ ਦੋ ਲੈ ਆਵਾਂਗੇ। ਪਿੰਕ ਚੁੰਨੀਆਂ ਵੀ ਲੈਣੀ ਪੈਣਗੀ ਨਾਲ।
ਆਹ ਸਹੀ ਆ ਕੱਪੜਾ ਵੀ।
ਕੱਪੜਾ ਸਹੀ ਹੈ।
ਲੱਗਦਾ।
ਇਹਦੇ ਨਾਲ ਦਾ ਇੱਕ ਹੋਰ ਮੰਗਾ ਲੈਂਦੀ ਹਾਂ।
ਆਹ ਕੱਪੜਾ ਸੋਹਣਾ।
ਇਹ ਹਲਕਾ ਹੈ ਨਾ। ਹੁਣ ਵਿਹਲੀ ਹੋ ਕੇ ਫਿਟਿੰਗ ਕਰ ਲਈ ਇਹਨਾਂ ਦੀ ਬੈਠੀ ਬੈਠੀ। ਪਲਾਜੋ। ਚੁੰਨੀ ਵੀ ਸਹੀ ਹੈ ਨਾ? ਇਹਦੇ ਨਾਲ ਤਾਂ ਇੱਕ ਹੋਰ ਆਰਡਰ ਕਰ ਲੈਂਦੇ ਆ ਫਿਰ।
ਇਹ ਤਾਂ ਸਹੀ ਆ, ਉਹ ਹੋ ਗਿਆ।
ਚੱਲ।
ਪਾਇਆ ਜਾਂਦਾ ਗੁਰਦੁਆਰੇ ਵਗੈਰਾ।
ਹਾਂ, ਜੇ ਮੈਂ ਗੁਰਦੁਆਰੇ ਜਾਣਾ ਸੂਟ ਤਾਂ ਇਹਦਾ ਮੰਗਾਏ ਸੀ ਕੁੜਤੇ ਕਰਤੇ, ਫਿਰ ਗੁਰਦੁਆਰੇ ਪੈਂਟ ਪੁੰਟ।
ਵਾਈਟ ਹੋ ਗਏ।
ਹਾਂ, ਉਹਦੇ ਤੇ ਰੰਗ ਇਹਦਾ ਹੋਰ ਦਿਖਾ ਰਹੇ ਸੀ, ਹੈ ਨਾ? ਹੋਰ ਡਿਜ਼ਾਈਨ ਵੀ ਦਿਖਾਇਆ ਸੀ ਹੋਰ। ਤੇ ਮੈਂ ਬਾਅਦ 'ਚ ਦਿਖਾਉਂਦੀ ਫੋਨ ਤੇ। ਹੁਣ ਡਿਜ਼ਾਈਨ ਵੀ ਸੇਮ ਕਰਤਾ ਇਹਨਾਂ ਨੇ। 19-20 ਦਾ ਹੀ ਫਰਕ ਆ ਦੇਖ, ਹੈਂ। ਚੱਲ ਕੋਈ ਨਹੀਂ।
ਵਾਈਟ ਵਾਈਟ ਹੋ ਗਿਆ।
ਪਲਾਜੋ ਉਹਨਾਂ ਨੇ ਉਹ ਵੱਡਾ ਦਿੱਤਾ ਐਤਕੀਂ ਸਾਈਜ਼, ਹੈ ਨਾ? ਮੰਗਾਇਆ ਤਾਂ ਐਲ ਐਕਸ ਆ ਮੈਂ ਅੱਗੇ ਵੀ ਇਹੀ ਇੰਨੇ ਸਾਈਜ਼ ਮੰਗਾਉਂਦੀ ਹੁੰਦੀ ਆ ਮੈਂ। ਪਿਛਲੀ ਵਾਰ ਪਲਾਜੋ ਮੇਰਾ ਬਹੁਤ ਸੋਹਣਾ ਆਇਆ। ਚੱਲ ਸਿਲਾਈ ਮਾਰ ਲਾਂਗੇ। ਵਿਹਲੀ ਹੋ ਕੇ ਦਿਨੇ ਇਹਨਾਂ ਦੀ ਫਿਟਿੰਗ ਕਰ ਲਈ ਤੂੰ, ਮੈਂ ਕਰਾਂ ਕੰਮ ਕੁਮ ਕਰਦੇ।
ਆਹ ਚੀਜ਼ ਤੋਂ ਆ ਜੂਗਾ।
ਆਸਣ ਤੋਂ? ਤੈਨੂੰ ਕੀ ਲੱਗਦਾ, ਵੱਡਾ ਕਿ ਛੋਟਾ?
ਮੈਨੂੰ ਛੋਟਾ ਲੱਗਦਾ।
ਨਹੀਂ ਆ ਜਾਣਾ। ਜਿਹੜਾ ਮੇਰਾ ਪਹਿਲਾ ਪਲਾਜੋ ਪਿੰਕ ਸੂਟ ਮੰਗਾਇਆ ਸੀ ਇੱਕ, ਤੇ ਮੈਂ ਦਿਖਾਉਂਦੀ ਆ, ਉਹਦਾ ਕੋਈ ਫਿਟਿੰਗ ਨਹੀਂ ਕਰੀ ਪਲਾਜੋ ਦੀ, ਇੰਨਾ ਸੋਹਣਾ ਪਲਾਜੋ ਆਇਆ ਉਹ। ਨਾਲ ਮੈਂ ਤਾਂ ਤੇਰੇ ਨਾਲ ਮੋਟੀ ਹਾਂ। ਇਹ ਖੁੱਲਾ ਡੁੱਲਾ ਏ। ਜੋਤਾ ਮੇਰਾ ਸਕੂਲੋਂ ਆ ਗਿਆ। ਮੈਂ ਆਈ ਸੀ ਹੁਣ ਜੋਤੇ ਨੂੰ ਲੈਣ ਤੇ ਜੋਤਾ ਕਹਿੰਦਾ ਮੈਂ ਸ਼ੱਕਰਕੰਦੀ ਖਾਣੀ ਹੈ। ਜੋਤਾ ਲੱਗਿਆ ਰਸਤੇ 'ਚ ਸ਼ੱਕਰਕੰਦੀ ਖਾਣ। ਡਿੱਗ ਨਾ ਪਈ, ਡਿੱਗ ਨਾ ਪਈ, ਡਿੱਗ ਨਾ ਪਈ, ਡਿੱਗ ਨਾ ਪਈ। ਇਹ ਉੱਪੜੇ। ਚੱਲ ਕੋਈ ਨਹੀਂ, ਆਪਣੇ ਆਪ ਆ ਜੀ। ਸਕੂਲੋਂ ਲਿਆਂਦਾ ਜੋਤ ਨੂੰ, ਮੈਂ ਚੱਲੀ ਸੀ ਪੰਪ ਤੇ ਤੇਲ ਪਾਉਣ ਐਕਟਿਵਾ 'ਚ। ਮੈਂ ਕਿਹਾ ਤੇਲ ਨਹੀਂ, ਤੇ ਅਸੀਂ ਇੱਧਰ ਪੰਪ ਵਾਲੇ ਰਾਹ ਪਏ, ਰਸਤੇ 'ਚ ਸ਼ੱਕਰਕੰਦੀ ਵਾਲਾ ਮਿਲ ਗਿਆ। ਜੋਤਾ ਕਹਿੰਦਾ ਮੈਨੂੰ ਸ਼ੱਕਰਕੰਦੀ ਲੈ ਕੇ ਦਿਓ। ਮੈਂ ਕਿਹਾ ਚੱਲ ਭਾਈ ਰੋਕ ਲੈਂਦੇ ਆਪਾਂ, ਫਿਰ ਰੋਕ ਲਿਆ। ਆ ਚੱਲ ਆ ਜਾ, ਆਪੇ ਆ ਜਾ, ਆ ਜਾ। ਵੀਰੇ, ਕਿੰਨਾ ਟਾਈਮ ਲੱਗੂ? ਹਾਂ। ਮੈਂ ਲਿਆਂਦਾ ਸਾਗ, ਪਾਲਕ, ਮੇਥੀ, ਬਾਥੂ, ਸਰੋਂ ਦਾ ਸਾਗ। ਤੇ ਮੇਰਾ ਪੁੱਤ ਵੀ ਸਕੂਲੋਂ ਆ ਗਿਆ, ਸ਼ੀਸ਼ੀ ਪੀ ਰਿਹਾ, ਨਾਲੇ ਫੋਨ ਦੇਖ ਰਿਹਾ। ਜੋਤ ਨੂੰ ਮੈਂ ਸਕੂਲੋਂ ਲੈਣ ਗਈ ਸੀ, ਹੁਣ ਰਸਤੇ 'ਚ ਸਾਨੂੰ ਸਾਗ ਵਾਲਾ ਭਾਈ ਮਿਲ ਗਿਆ, ਫਿਰ ਅਸੀਂ ਸਾਗ ਲੈ ਲਿਆ। ਕਾਫੀ ਦਿਨ ਹੋ ਗਏ ਸੀ ਸਾਗ ਵੀ ਨਹੀਂ ਸੀ ਬਣਾਇਆ। ਮੈਂ ਕਿਹਾ ਚੱਲ ਸਾਗ ਬਣਾ ਲੈਂਦੇ ਅੱਜ। ਗੱਲਾਂ? ਹਾਂ, ਗੱਲਾਂ ਲਾ ਲਾ ਤੇਰੀਆਂ। ਸੱਚੀ? ਤੂੰ ਇਹ 'ਚ ਕਿਵੇਂ ਦੇਖੇਗਾ? ਕੈਮਰਾ ਦੂਜਾ ਕੀਤਾ ਹੋਇਆ, ਬੈਕ ਕੈਮਰਾ ਕੀਤਾ ਹੋਇਆ। ਮੈਂ ਸਾਗ ਸਵਾਰਦੀ ਹਾਂ, ਠੀਕ ਆ, ਬਾਹਰ ਬੈਠੀ ਹਾਂ, ਮੈਂ ਸਾਗ ਸਵਾਰ ਲਵਾਂ, ਫਿਰ ਉਸ ਤੋਂ ਬਾਅਦ ਤੋਂ ਕੰਮ ਕਰਦੀ ਹਾਂ। ਇੱਕ ਵਾਰ ਸਾਗ ਧਰ ਦੇਵਾਂ। ਆਏ। ਕਿੰਨਾ ਕੱਸ ਕੇ ਬੰਨ੍ਹਿਆ ਭਾਈ ਨੇ। ਆ ਇੱਕ ਮੂਲੀ ਲਈ ਸੀ ਮੈਂ ਉੱਥੋਂ। ਮੈਂ ਕਿਹਾ ਜੋਤੇ ਨੂੰ ਸ਼ਾਮ ਨੂੰ ਮੂਲੀ ਵਾਲਾ ਪਰੌਂਠਾ ਬਣਾ ਕੇ ਦਊਂਗੀ ਉਹਨੂੰ, ਮੂਲੀ ਵਾਲਾ ਪਰੌਂਠਾ ਬਹੁਤ ਪਸੰਦ ਆ।
ਤੇ ਮੇਰੀ ਰਸੋਈ 'ਚ ਪਿਆ ਪਿਆ ਖੰਡਾਰੇ। ਅੱਜ ਸਵੇਰ ਦਾ ਅਸੀਂ ਕੰਮ ਨਹੀਂ ਕਰਿਆ ਕਿਉਂਕਿ ਸੁਬਾਹ ਗਗਨ ਦੀ ਬਹੁਤ ਜ਼ਿਆਦਾ ਤਬੀਅਤ ਖਰਾਬ ਹੋ ਗਈ। ਹਾਂ, ਤੈਨੀ ਆ ਉਹ ਬਾਹਰ ਰੈਕ ਦੇ ਉੱਤੇ ਪਿਆ। ਹਜੇ ਤੱਕ ਸਵੇਰ ਦੀ ਅਸੀਂ ਰੋਟੀ ਨਹੀਂ ਬਣਾਈ। ਦੁਪਹਿਰ ਦੇ 2 ਵੱਜ ਗਏ, ਨਾ ਮੈਂ ਦਵਾਈ ਲਈ ਨਾ ਮੈਂ ਕੁਛ। ਚੱਲ ਛੇਤੀ ਕਰ, ਚੱਲੀ, ਉਹਦੇ ਕੋਲੋਂ ਟੈਨਸ਼ਨ ਲੈਂਦੀ ਹੋਣੀ ਆ। ਤੇ ਸ਼ੂਗਰ ਘਟ ਗਿਆ ਬਹੁਤ ਜ਼ਿਆਦਾ ਗਗਨ ਦਾ, ਸ਼ੂਗਰ ਸਿਰਫ 45 ਹੀ ਰਹਿ ਗਿਆ ਤੇ ਫਿਰ ਧੜਕਣ ਵੀ ਘਟ ਗਈ, ਲੀਵਰ ਵੀ ਬਹੁਤ ਜ਼ਿਆਦਾ ਵੱਧਦਾ ਕਹਿੰਦੇ। ਤੇ ਡਾਕਟਰ ਕਹਿੰਦਾ 4 ਦਿਨ ਦਾਖਲ ਕਰਨੀ ਆ, ਇੱਕ ਬੋਤਲ ਖੂਨ ਦੀ ਲੱਗੂਗੀ, ਖੂਨ ਬਹੁਤ ਜ਼ਿਆਦਾ ਘੱਟ ਆ, ਇੱਕ ਬੋਤਲ ਖੂਨ ਦੀ ਚੜੂਗੀ। ਤੇ ਹੁਣ ਵੀ ਸਵੇਰ ਦੀਆਂ ਬੋਤਲਾਂ ਲੱਗ ਰਹੀਆਂ। ਹਾਂ ਹਾਂ,
ਮੈਂ ਨਾ ਚਾਹਨੀ।
ਚੱਲ ਚੱਲ ਛੇਤੀ ਕਰ ਪਾ। ਤੇ ਸਵੇਰ ਦੀ ਬੈਠੀ ਆ ਮੈਂ ਹਸਪਤਾਲ ਗਗਨ ਨੂੰ ਲਈ ਤੇ ਡਾਕਟਰ ਕਹਿੰਦਾ 4 ਦਿਨ ਦਾਖਲ ਰੱਖਣੀ ਪਊ। ਹੁਣ ਮੈਂ ਇਕੱਲੀ ਜਾਣੀ ਆ, ਕੀ ਕੀ ਕਰੂੰਗੀ ਫਿਰ? ਮੈਂ ਹੁਣ ਦੇਖਦੀ ਹਾਂ, ਡਾਕਟਰ ਨੂੰ ਕਹੂੰਗੀ ਕਿ ਮੈਂ ਸ਼ਾਮ ਨੂੰ ਲੈ ਜਾਇਆ ਕਰੂੰਗੀ, ਰਾਤ ਨੂੰ ਸਾਰਾ ਦਿਨ ਰੱਖਿਆ ਕਰੂੰਗੀ, ਸਵੇਰ ਨੂੰ ਲੈ ਜਾਇਆ ਕਰੂੰਗੀ, ਸ਼ਾਮ ਨੂੰ ਘਰ ਲੈ ਜਾਇਆ ਕਰੂੰ, ਕਿਉਂਕਿ ਜੋਤ ਨੂੰ ਲੈ ਕੇ ਮੈਂ ਹਸਪਤਾਲ 'ਚ ਬੈਠ ਨਹੀਂ ਸਕਦੀ ਹੈ ਨਾ। ਫਿਰ ਨਾਲੇ ਪੇਪਰ ਨੇ, 10 ਮਾਰਚ ਤੋਂ ਜੋਤ ਦੇ ਪੇਪਰ ਸ਼ੁਰੂ ਹੋ ਜਾਣੇ। ਅੱਜ ਕੰਨੀ ਦਾ ਤਰੀਕ ਹੋ ਗਈ, ਦਿਨ ਕਿਹੜੇ ਰਹਿ ਗਏ ਨੇ। ਹੁਣ ਇਹਨੂੰ ਮੈਂ ਲੈ ਕੇ ਆਈ ਸੀ ਘਰੇ ਪਹਿਲਾਂ ਉਥੋਂ ਗਗਨ ਦੇ ਕੋਲੋਂ, ਫਿਰ ਮੈਂ ਸਿੱਧੇ ਸਕੂਲ ਗਈ, ਸਕੂਲੋਂ ਇਹਨੂੰ ਘਰ ਲਿਆਈ, ਇਹਨੂੰ ਸ਼ੀਸ਼ੀ ਬਣਾ ਕੇ ਪਿਲਾਈ। ਹਜੇ ਅਸੀਂ ਰੋਟੀ ਪਕਾਉਣੀ ਖਾਣੀ ਆ, ਉੱਥੇ ਕੁਝ ਲੈ ਕੇ ਖਾ ਲੂੰਗੀ। ਹੁਣ ਉਹ ਇਕੱਲੀ ਆ, ਉਹ ਵੀ ਟੈਨਸ਼ਨ ਲੈਂਦੀ ਹੋਣੀ ਆ। ਤੇ ਹੁਣ ਮੈਂ ਗਗਨ ਕੋਲੇ ਜਾ ਰਹੀ ਆ ਬਸ, ਸ਼ਾਮ ਨੂੰ ਫਿਰ ਲੈ ਕੇ ਆ ਜਾਊਂਗੀ। ਸਵੇਰ ਨੂੰ ਲੈ ਜਾਇਆ ਕਰੂੰਗੀ, ਸ਼ਾਮ ਨੂੰ ਲੈ ਲੈ ਆਇਆ ਕਰੂੰਗੀ, ਰਾਤ ਨੂੰ ਅਸੀਂ ਘਰੇ ਸੋ ਜਾਇਆ ਕਰਾਂਗੇ। 4 ਦਿਨ ਪੂਰੇ ਕਰਨੇ ਪੈਣਗੇ। ਚੱਲ ਚੱਲ ਛੇਤੀ ਤਿਆਰ ਹੋ ਪੁੱਤ, ਚੱਲੀਏ, ਉਹ ਟੈਨਸ਼ਨ ਲੈਂਦੀ ਹੋਣੀ ਆ।
ਮੈਂ ਤਿਆਰ ਹੋ ਰਹੀ ਹੈ।
ਹਾਂ, ਤਿਆਰ ਹੋ ਰਿਹਾ ਜੋਤਾ ਮੇਰਾ।
ਦੇਖੋ।
ਉਹਨੂੰ ਮੈਂ ਕਿਹਾ ਸੀ ਮੈਂ ਗਗਨ ਦੇ ਬੋਤਲਾਂ ਲੱਗਦੀਆਂ ਦੇਖ ਕੇ ਜੋਤ ਡਰਦੀ ਆ, ਕਦੇ ਉਹਦਾ ਹੱਥ ਫੜ ਲੈਂਦੀ ਆ, ਕਦੇ ਉਹਦਾ ਪੈਰ ਫੜ ਲੈਂਦੀ ਆ। ਹੁਣ ਫੋਨ ਦਿੱਤਾ ਥੋੜ੍ਹਾ ਜਿਹਾ, ਫੋਨ ਦੇ ਆਰੇ ਲੱਗੀ ਆ। ਪਹਿਲਾਂ ਤਾਂ ਰੋਣ ਲੱਗੀ ਸੀ ਗਗਨ ਨੂੰ ਦੇਖ ਕੇ। ਜਦੋਂ ਡਾਕਟਰ ਟੀਕਾ ਲਾਉਣ ਆਉਂਦਾ ਨਾ, ਜਦੋਂ ਗਗਨ ਰੌਲਾ ਪਾਉਂਦੀ ਆ ਤਾਂ ਨਾਲ ਰੋ ਪਾਉਂਦੀ ਆ ਜੋਤ।